ਅੱਜ ਆਪਾਂ ਜਾ ਰਹੇ ਹਾਂ ਜੀਰੇ ਦੇ ਕੋਲ ਪਿੰਡ ਚੋਹਲਾ, ਤੇ ਉੱਥੇ ਵੀਰ ਨੇ ਆਪਾਂ ਨੂੰ ਨਾ ਕਾਫੀ ਦਿਨ ਤੋਂ ਆਪਣੇ ਨਾਲ ਗੱਲਬਾਤ ਚੱਲਦੀ ਪਈ ਸੀ, ਤੇ ਵੀਰ NRI ਹੈ, ਬਾਹਰੋਂ ਵੀਰ ਨੇ ਆਪਾਂ ਨੂੰ ਫੋਨ ਕੀਤਾ ਸੀਗਾ। ਤੇ ਬਾਈ ਕਹਿੰਦਾ ਵੀ ਆਪਣੇ AC ਲੱਗਾ ਆ ਸੈਮਸੰਗ ਸ਼ਾਇਦ ਕੰਪਨੀ ਦਾ, ਤੇ AC ਘੱਟ ਕੂਲਿੰਗ ਕਰਦਾ ਹੈਗਾ। ਤੇ ਅੱਜ ਆਪਾਂ ਉਸ ਵੀਰ ਦਾ AC check ਕਰਨ ਵਾਸਤੇ ਜਾ ਰਹੇ ਹਾਂ। ਉਹਨਾਂ ਨੇ ਜਨਰੇਟਰ ਦਾ ਪ੍ਰਬੰਧ ਕਰ ਲਿਆ ਹੋਇਆ ਹੈ, ਕਿਉਂਕਿ ਲਾਈਟ ਦਾ ਅਜੇ ਵੀ ਕੱਟ ਹੈ। ਆਹ ਤੁਹਾਡੇ ਸਾਹਮਣੇ ਵੇਖੋ, ਸਾਰਾ ਬਰੂਦ ਪਿਆ ਹੈਗਾ ਤੇ ਲਾਈਟ ਦੇ ਕੱਟ ਲੱਗਦੇ ਹੈਗੇ ਆ। ਅਜੇ 10-15 ਦਿਨ ਦੀ ਗੇਮ ਹੈਗੀ, ਉਸ ਤੋਂ ਬਾਅਦ ਦੇ ਵਿੱਚ ਲਾਈਟ ਦੀ ਜਿਹੜੀ ਸਮੱਸਿਆ ਉਹ ਠੀਕ ਹੋ ਜਾਏਗੀ। ਤੇ ਬਾਕੀ ਬਹੁਤ ਸਾਰੇ ਮੇਰੇ ਵੀਰ, ਮੇਰੇ ਮਿੱਤਰ ਬਾਹਰੋਂ ਵੀ ਆਪਾਂ ਨੂੰ ਫੋਨ ਕਰਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਆਪਣੇ ਤੇ ਯਕੀਨ ਕਰਦੇ ਆ, ਆਪਾਂ ਨੂੰ ਫੋਨ ਕਰਦੇ ਆ। ਤੇ ਮੇਰੀ ਕੋਸ਼ਿਸ਼ ਇਹ ਹੀ ਹੁੰਦੀ ਹੈ ਵੀ ਹਰ ਕਿਸੇ ਦਾ ਰਿਪਲਾਈ ਕੀਤਾ ਜਾਵੇ। ਤੇ ਜੇ ਕਿਸੇ ਦਾ ਆਪਾਂ ਫੋਨ ਨਹੀਂ ਵੀ ਚੁੱਕਦੇ ਹੈਗੇ, ਤੇ ਬਾਈ ਜੀ ਪਤਾ ਕੀ, ਰਸ਼ ਬਾਹਲਾ ਜ਼ਿਆਦਾ ਹੁੰਦਾ, ਤੁਹਾਡੇ ਪਿਆਰ ਦੇ ਸਦਕਾ ਤੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਆ ਕਰੋ, ਵਾਇਸ ਮੈਸੇਜ ਕਰ ਦਿਆ ਕਰੋ, ਟਾਈਮ ਕੱਢ ਕੇ ਮੈਂ ਤੁਹਾਨੂੰ ਰਿਪਲਾਈ ਕਰਦਿਆ ਕਰਾਂਗਾ। ਮਿਲਦੇ ਹਾਂ ਹੁਣ ਤੁਹਾਨੂੰ ਅਗਲੀਆਂ ਰਾਵਾਂ ਤੇ, ਬਣੇ ਰਿਹਾ ਜੀ ਆਪਣੇ ਇਸ ਵਲੌਗ ਦੇ ਨਾਲ।
ਆਪਾਂ ਪਹੁੰਚ ਗਏ ਹੋਏ ਹਾਂ ਵੀਰ ਜੀ ਹੋਣਾਂ ਦੇ ਘਰ। ਇਹ ਸੈਮਸੰਗ ਕੰਪਨੀ ਦਾ AC ਲੱਗਿਆ, ਜਿਹੜਾ ਕਿ ਫਿਕਸ ਸਪੀਡ ਹੈ, ਨਾਨ ਇਨਵਰਟਰ AC। ਹੁਣ ਲਾਈਟ ਗਈ ਹੋਈ ਆ ਤੇ ਜਿੰਨਾ ਟਾਈਮ ਲਾਈਟ ਦਾ, ਜਨਰੇਟਰ ਦਾ ਇੰਤਜ਼ਾਮ ਹੁੰਦਾ ਤੇ ਆਪਾਂ ਓਨਾ ਚਿਰ ਹੱਥ ਪੱਲਾ ਮਾਰਦੇ ਆਂ, AC ਨੂੰ ਚੈੱਕ ਕਰਦੇ ਆਂ ਵੀ ਇਹਦੇ ਵਿੱਚ ਕੀ ਪ੍ਰੋਬਲਮ ਆ ਰਹੀ ਹੈ। ਬਾਕੀ ਤਾਂ ਲਾਈਟ ਜਦੋਂ ਸੈੱਟ ਹੋ ਜਾਏਗੀ, ਉਸ ਤੋਂ ਬਾਅਦ ਦੇ ਵਿੱਚ ਕਲੀਅਰ ਹੋਏਗਾ। AC ਦਾ ਟੌਪ ਕਵਰ ਆਪਾਂ ਉਤਾਰ ਲਿਆ ਤੇ ਚੈੱਕ ਕਰਦੇ ਪਏ ਆਂ, ਕੋਇਲ ਦੇ ਵਿੱਚ ਡਸਟ ਵੀ ਕਾਫੀ ਜ਼ਿਆਦਾ ਨਜ਼ਰ ਆ ਰਹੀ ਹੈ ਤੇ ਇਧਰਲੇ ਬੰਨੇ ਮੋਇਸਚਰ ਵੀ ਬਣਿਆ ਆ, ਆਇਲ ਲੱਗਿਆ ਆ। ਤੇ ਹੁਣ ਆਪਾਂ ਆਊਟਡੋਰ ਨੂੰ ਜਾ ਕੇ ਚੈੱਕ ਕਰਦੇ ਆਂ।
ਆਊਟਡੋਰ ਸੈਮਸੰਗ ਦਾ ਚੈੱਕ ਕਰਦੇ ਆਂ, ਇਹਦੇ 'ਚ ਕਿੱਥੇ ਲੀਕੇਜ ਹੈਗੀ ਹੈ, ਗੈਸ ਲੀਕ ਹੈ ਜਾਂ ਨਹੀਂ ਲੀਕ। ਆ ਇੱਧਰ 22 ਨੰਬਰ ਸੀ, ਸਿਲਵਰ ਹੈ। ਹੈਂ? ਤੇ ਕੰਮ ਔਖਾ ਹੀ ਹੈ ਫਿਰ। ਬੈਕ ਪ੍ਰੈਸ਼ਰ ਆਪਾਂ ਇਹਦਾ ਚੈੱਕ ਕੀਤਾ, ਸਟੈਂਡ ਬਾਈ ਜੀ 93 ਦੇ ਕਰੀਬ ਹੈਗਾ। ਤੇ ਪਰ ਜਿਹੜਾ ਇਹਦਾ ਕੋਇਲ ਹੈ, ਉਹ ਵੀ ਐਲੂਮੀਨੀਅਮ ਦਾ। ਸਾਰੀ ਗੱਲਬਾਤ ਕਰਕੇ ਇਹਨਾਂ ਨੂੰ ਦੱਸ ਦਿੰਦੇ ਆ। ਬਾਕੀ ਜਨਰੇਟਰ ਚੱਲਦਾ ਤੇ ਫੇਰ ਹੀ ਕਲੀਅਰ ਹੋਏਗਾ AC ਦੇ ਵਿੱਚ ਕੀ ਫਾਲਟ ਹੈ। ਜਿਹੜਾ ਸ਼ੋਰ ਹੈ, ਗੈਸ ਦਾ ਫਾਲਟ ਤਾਂ ਹੈਗਾ ਹੀ ਹੈਗਾ। ਬਾਕੀ ਹੋਰ ਕੰਪਰੈਸ਼ਰ ਕੰਪਰੂਸ਼ਰ ਵੀ ਚੈੱਕ ਕਰ ਲੈਂਦੇ ਆ ਤੇ ਹੁਣ ਚੈੱਕ ਕੀਤੇ ਹੀ ਪਤਾ ਲੱਗੇਗਾ। ਇੱਧਰਲੇ ਬੰਨੇ ਪਾਈਪ ਆ ਰਹੀ ਹੈਗੀ ਹੈ, ਉਹ ਸਾਹਮਣੇ ਤੋਂ, ਉਹ ਜਗ੍ਹਾ ਤੋਂ ਆਪਾਂ ਨੂੰ ਨਟ ਵੀ ਖੋਲ੍ਹਣੇ ਪੈਣੇ ਇਹਦੇ।
ਲਾਈਟ ਦਾ ਇੰਤਜ਼ਾਮ ਹੋ ਗਿਆ ਤੇ AC ਨੂੰ ਆਪਾਂ ਔਨ ਕਰ ਦਿੱਤਾ ਤੇ AC ਦੇ ਬਲੋਅਰ ਦੇ ਵਿੱਚੋਂ ਇੱਕ ਸਾਊਂਡ ਜਿਹੀ ਵੀ ਆ ਰਹੀ ਹੈਗੀ ਆ।
ਚਲੋ। ਹਾਂ, ਇਹ ਲੈ, ਪੌੜੀ ਲੱਗੀ ਰਹਿੰਦਾ, ਸਮਾਨ ਲੈ ਆਓ।
ਬੈਕ ਸਾਈਡ ਤੋਂ ਇਨਡੋਰ ਤੇ ਫਲੇਅਰ ਨਟ ਆਪਾਂ ਖੋਲ੍ਹ ਲਿਆ ਤੇ ਹੁਣ ਆਪਾਂ ਇਨਡੋਰ ਯੂਨਿਟ ਨੂੰ ਥੱਲੇ ਉਤਾਰ ਕੇ ਤੇ ਇਹਦੀ ਸਰਵਿਸ ਵੀ ਕਰਨੀ ਆ ਤੇ ਨਾਲ ਹੀ ਇਹਦੀ ਚੈਕਿੰਗ ਵੀ ਕਰਨੀ ਹੈਗੀ ਆ। ਪਹਿਲਾਂ ਦੇਖਦੇ ਆਂ ਇਹਦੇ ਕੋਇਲ ਦੇ ਕਿੰਨੇ ਕੁ ਹਾਲਾਤ ਮਾੜੇ ਆ ਤੇ ਰਿਪੇਅਰ ਦੇ ਹੋਣ ਦੇ ਕਾਬਲ ਹੈ ਜਾਂ ਨਹੀਂ।
ਕਿਵੇਂ ਤੁਸੀਂ ਬਾਹਰ ਕੱਢ ਲੈਂਦਾ ਸੀ, ਕਿਵੇਂ ਪਰੇ ਦਾ ਪੈਸੇ।
ਚੱਕਰ ਤਾਂ ਵੇਖ।
AC ਦੇ ਨਾਲ ਸਾਰੇ ਨਟ ਵੀ ਜੰਗਾਲੇ ਪਏ ਆ ਤੇ ਜੰਗਾਲ ਦੇ ਨਾਲ ਭਰਿਆ ਪਿਆ। ਇਹੀ ਕਾਰਨ ਹੋ ਸਕਦਾ ਵੀ ਜਿਹੜੀ ਇਹਦੀ ਗੈਸ ਵੀ ਲੀਕ ਹੋਈ ਹੈ। ਨਟ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਪਏ ਆ, ਪਰ ਬਾਹਲਾ ਹੀ ਜ਼ਿਆਦਾ ਢੀਠ ਹੋਇਆ ਪਿਆ। ਤੇ ਹੁਣ ਆਪਣੇ ਕੋਲ ਆਹ ਸਪਰੇਅ ਸੀਗੀ, ਸਪਰੇਅ ਮਾਰ ਕੇ ਜਿਹੜੀ ਜੰਗ ਰੋਧਕ ਹੁੰਦੀ ਹੈ, ਇਹਦੇ ਨਾਲ ਵੀ ਕੋਸ਼ਿਸ਼ ਕੀਤੀ ਆ, ਪਰ ਗੱਲ ਨਹੀਂ ਬਣੀ। ਆਖਰਕਾਰ ਇਹਦੀ ਪੱਤੀ ਜਿਹੜੀ ਹੈ ਲੌਕ ਦੇ ਵਿੱਚੋਂ ਫੇਰ ਹੀ ਫ੍ਰੀ ਹੋਈ ਤੇ ਫੇਰ ਹੀ ਇਹਦਾ ਹੱਲ ਆਪਾਂ ਨੂੰ ਨਿਕਲਿਆ। ਇਨਡੋਰ ਸਾਰੇ ਯੂਨਿਟ ਨੂੰ ਖੋਲ੍ਹ ਲਿਆ ਹੈਗਾ ਤੇ ਇੱਧਰਲੇ ਬੰਨੇ ਜਿਹੜੇ ਇਹਦੇ ਕਵਰ ਏ, ਉਹ ਅਨਮੋਲ ਸਾਫ਼ ਕਰਦਾ ਪਿਆ ਤੇ ਆਪਾਂ ਇਹਦੇ ਵਿੱਚ ਪ੍ਰੈਸ਼ਰ ਭਰ ਕੇ ਚੈੱਕ ਕਰਦੇ ਪਏ ਆ ਇਹਦੀ ਲੀਕੇਜ ਆਪਾਂ ਨੂੰ ਕਿੱਥੋਂ ਕਿੱਥੋਂ ਮਿਲਦੀ ਹੈਗੀ ਹੈ। ਇੱਧਰ ਪੂਰਾ ਜੰਗਾਲ ਬਣਿਆ ਪਿਆ AC ਦੇ ਕੋਇਲ ਦੇ ਉੱਪਰ ਤੇ ਨਾਲੇ ਇਹਦੀ ਲੀਕੇਜ ਲੱਭ ਲਾਂਗੇ ਤੇ ਨਾਲੇ ਇਹਨੂੰ ਪਾਣੀ ਮਾਰ ਕੇ ਸਾਫ਼ ਕਰ ਲਵਾਂਗੇ। ਪ੍ਰੈਸ਼ਰ ਭਰਨਾ ਆਪਾਂ ਸ਼ੁਰੂ ਕਰ ਦਿੱਤਾ ਤੇ ਇੱਧਰਲੇ ਬੰਨੇ ਆਪਾਂ ਨੂੰ ਲੀਕ ਵੀ ਜਿਹੜੀ ਹੈ ਨਜ਼ਰ ਆ ਰਹੀ ਹੈਗੀ ਹੈ। ਕੰਡੀਸ਼ਨ ਕੋਇਲ ਦੀ ਕੋਈ ਖਾਸ ਵਧੀਆ ਨਹੀਂ ਹੈਗੀ ਤੇ ਬਾਕੀ ਆਪਾਂ ਇਹਨਾਂ ਨਾਲ ਸਾਰੀ ਗੱਲਬਾਤ ਕਰ ਦਿੱਤੀ ਆ, ਜੋ ਵੀ ਇਹਦਾ ਪ੍ਰੋਸੈਸ ਹੈ ਆਪਾਂ ਇਹਨਾਂ ਨੂੰ ਸਮਝਾ ਦਿੱਤਾ ਹੈ, ਕਿਉਂਕਿ ਜਿਹੜਾ ਆਊਟਡੋਰ ਯੂਨਿਟ ਹੈ ਉਹ ਵੀ ਸਿਲਵਰ ਦਾ ਹੈ ਤੇ ਜੇ ਆਪਾਂ ਇਹਦਾ ਇਨਡੋਰ ਬਦਲਦੇ ਹਾਂ ਤੇ ਉਹ ਵੀ ਕੋਸਟ ਕਾਫੀ ਆ ਜਾਣੀ ਹੈ ਤੇ ਕੱਲ੍ਹ ਨੂੰ ਜੇ ਇਹਦਾ ਆਊਟਡੋਰ ਯੂਨਿਟ ਹੈ ਤੇ ਉਹਦੇ ਵਿੱਚੋਂ ਕੋਈ ਲੀਕੇਜ ਹੋ ਜਾਂਦੀ ਹੈ ਤੇ ਤਾਂ ਵੀ ਇਹਨਾਂ ਦਾ ਨੁਕਸਾਨ ਕਾਫੀ ਹੈ। ਆਪਾਂ ਇੱਕ ਵਾਰੀ ਟਰਾਈ ਕਰਦੇ ਹਾਂ, ਜੇਕਰ ਗੈਸ ਕਿਸੇ ਬੰਨੇ ਆਪਾਂ ਨੂੰ ਲੱਗਦਾ ਵੀ ਜੁਆਇੰਟ ਲਾ ਕੇ ਤੇ ਗੈਸ ਰੁਕ ਜਾਂਦੀ ਹੈ ਤੇ ਫਿਰ ਤਾਂ ਆਪਾਂ ਗੈਸ ਪਾਵਾਂਗੇ, ਨਹੀਂ ਤਾਂ ਆਪਾਂ AC ਨੂੰ ਇੱਦਾਂ ਹੀ ਪੈਕ ਕਰ ਦੇਵਾਂਗੇ, ਛੱਡ ਦੇਵਾਂਗੇ। ਪਰ ਟਰਾਈ ਕਰਨਾ ਆਪਣਾ ਇੱਕ ਵਾਰੀ ਫਰਜ਼ ਹੈ ਤੇ ਉਹ ਟਰਾਈ ਆਪਾਂ ਕਰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪ੍ਰੈਸ਼ਰ ਭਰ ਕੇ ਤੇ ਇਹ ਜਿਹੜੇ ਕੋਇਲ ਨੂੰ ਆਪਾਂ ਨਾਲ ਗੁਆਂਢੀਆਂ ਦੇ ਘਰੇ ਇੱਕ ਪਾਣੀ ਦਾ ਚੁਬੱਚਾ ਤੇ ਉੱਥੇ ਲੈ ਕੇ ਜਾ ਰਹੇ ਹੈਗੇ ਆ ਤੇ ਉਹਦੇ ਵਿੱਚ ਆਪਾਂ ਡੁਬੋ ਕੇ ਚੈੱਕ ਕਰਦੇ ਹਾਂ ਵੀ ਕਿਹੜੀ ਕਿਹੜੀ ਜਗ੍ਹਾ ਤੋਂ ਆਪਾਂ ਨੂੰ ਇਹਦੀ ਲੀਕੇਜ ਮਿਲਦੀ ਹੈ। ਹੁਣ ਆਪਾਂ ਆਹ ਚੁਬੱਚੇ ਦੇ ਵਿੱਚ ਇਹਨੂੰ ਕੋਇਲ ਨੂੰ ਡੁਬੋਇਆ, ਇੱਕ ਸਾਈਡ 'ਤੇ ਆਪਾਂ ਨੂੰ ਇੱਧਰ ਲੀਕੇਜ ਨਜ਼ਰ ਆ ਰਹੀ ਹੈਗੀ ਆ ਤੇ ਦੂਜੇ ਬੰਨੇ ਅਜੇ ਲੀਕੇਜ ਨਹੀਂ ਨਜ਼ਰ ਆ ਰਹੀ, ਕਿਉਂਕਿ ਇਹਦੇ ਉੱਪਰ ਸ਼ੋਰਾ ਬਹੁਤ ਜ਼ਿਆਦਾ ਜੰਮਿਆ ਤੇ ਪ੍ਰੈਸ਼ਰ ਦੇ ਨਾਲ ਵੀ ਪੂਰਾ ਕਲੀਅਰ ਨਹੀਂ ਹੁੰਦਾ। ਇੱਕ ਵਾਰ ਜਿਹੜਾ ਸ਼ੋਰਾ ਜੰਮਿਆ ਸੀ ਨਾ, ਉਹਨੂੰ ਸਾਫ਼ ਕਰਕੇ ਦੁਬਾਰਾ ਫਿਰ ਕੋਇਲ ਨੂੰ ਡੁਬੋਇਆ ਤੇ ਇੱਧਰਲੇ ਬੰਨੇ ਤੁਸੀਂ ਵੇਖੋ ਲੀਕੇਜ ਇਸ ਜਗ੍ਹਾ ਤੋਂ ਵੀ ਨਜ਼ਰ ਆ ਰਹੀ ਹੈ ਤੇ ਇੱਧਰ ਤਾਂ ਲੀਕੇਜ ਹੈਗੀ ਸੀ, ਇਹ ਤਾਂ ਆਪਾਂ ਨੂੰ ਕਲੀਅਰ ਸੀ। ਉਹ ਦੂਜੇ ਬੰਨੇ ਵੀ ਪਾਣੀ ਸਿਮਦਾ ਪਿਆ। ਦੁਬਾਰਾ ਫਿਰ ਕੋਇਲ ਨੂੰ ਸਾਫ਼ ਕਰਦੇ ਹਾਂ, ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਇਹਦੇ ਉੱਪਰ ਜਿੰਨਾ ਵੀ ਸ਼ੋਰਾ ਹੈ ਉਹਨੂੰ ਉਤਾਰ ਦਿੰਦੇ ਹਾਂ, ਤਾਂ ਜੋ ਆਪਾਂ ਨੂੰ ਜਿੰਨੀ ਜਿੰਨੀ ਲੀਕੇਜ ਹੈ ਉਹ ਮਿਲ ਜਾਵੇ ਤੇ ਜੁਆਇੰਟ ਲਗਾਉਣਾ ਜਿਹੜਾ ਉਹ ਸੌਖਾ ਹੋ ਜਾਵੇ। ਕੋਇਲ ਦੇ ਯੂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਹੁਣ ਆਪਾਂ ਇਹਦੇ ਜਿੰਨੇ ਵੀ ਯੂ ਉਹਨਾਂ ਦੇ ਉੱਪਰ ਸ਼ੋਲਡਰ ਕਰ ਦਿੰਦੇ ਹਾਂ ਟੈਂਕੇ ਲਗਾ ਕੇ, ਤੇ ਇਸ ਤੋਂ ਬਾਅਦ ਦੇ ਵਿੱਚ ਆਪਾਂ ਫਿਰ ਇਹਦੇ ਵਿੱਚ ਪ੍ਰੈਸ਼ਰ ਭਰਾਂਗੇ। ਕਈ ਵਾਰੀ ਕੀ ਜਦੋਂ ਆਪਾਂ ਟੈਂਕੇ ਲਗਾਉਂਦੇ ਹੈਗੇ ਆ ਤੇ ਲੀਕੇਜ ਜਿਹੜੀ ਉਹ ਵੱਧਦੀ ਜਾਂਦੀ ਹੈ ਜਦੋਂ ਕੋਇਲ ਜ਼ਿਆਦਾ ਗਲਿਆ ਹੋਵੇ, ਤੇ ਇਹ ਕੋਇਲ ਦੀ ਵੀ ਕੰਡੀਸ਼ਨ ਕਾਫੀ ਮਾੜੀ ਹੈਗੀ ਆ, ਪਰ ਆਪਣਾ ਟਰਾਈ ਕਰਦੇ ਰਹਿੰਦੇ ਆ। ਤੇ ਹੁਣ ਇਹਦੇ ਸਾਰੇ ਜੁਆਇੰਟ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਸ਼ੋਲਡਰ ਕਰਦੇ ਪਏ ਹਾਂ। ਦੁਬਾਰਾ ਤੋਂ ਫਿਰ ਆਪਾਂ ਪ੍ਰੈਸ਼ਰ ਭਰਿਆ ਤੇ ਲੀਕੇਜ ਵੇਖੋ ਹੋਰ ਅੱਗੇ ਹੋ ਗਈ ਹੈ। ਜਿਹੜੇ ਜਿਹੜੇ ਆਪਾਂ ਜੁਆਇੰਟ ਲਗਾਏ ਸੀ ਉਹਨਾਂ ਨੂੰ ਛੱਡ ਕੇ ਤੇ ਲੀਕੇਜ ਹੋਰ ਅੱਗੇ ਵੱਧਦੀ ਜਾਂਦੀ ਆ।
ਇਹਦਾ ਮਤਲਬ ਹੈ ਕਿ ਕੋਇਲ ਦੀ ਕੁਆਲਿਟੀ ਨਾ ਬਹੁਤ ਹੀ ਜ਼ਿਆਦਾ ਗਲ ਚੁੱਕੀ ਹੈਗੀ ਆ, ਇਸ ਕਰਕੇ ਜਿਹੜੀ ਲੀਕੇਜ ਵਧੀ ਜਾਂਦੀ ਆ ਤੇ ਇਹਨੂੰ ਆਪਾਂ ਜ਼ਿਆਦਾ ਵੀ ਜੁਆਇੰਟ ਨਹੀਂ ਲਾ ਸਕਦੇ ਗੇ, ਕਿਉਂਕਿ ਲੀਕੇਜ ਜਿੰਨੀ ਆਪਾਂ ਰੋਕਣ ਦੀ ਕੋਸ਼ਿਸ਼ ਕਰਦੇ ਹਾਂ, ਉਨੀ ਵਧੀ ਜਾਂਦੀ ਹੈ ਤੇ ਇਹਦੇ ਵਿੱਚ ਗੈਸ ਰੁਕਣ ਦੇ ਕੋਈ ਵੀ ਚਾਂਸ ਨਜ਼ਰ ਨਹੀਂ ਆ ਰਹੇ ਗੇ। ਹੁਣ ਇਹਦਾ ਆਪਾਂ ਨਾ ਤਾਂ ਇਨਡੋਰ ਚੇਂਜ ਕਰਾਂਗੇ ਤੇ ਨਾ ਇਹਦੇ 'ਚ ਗੈਸ ਪਾਵਾਂਗੇ। ਜਿਵੇਂ AC ਨੂੰ ਖੋਲ੍ਹਿਆ ਸੀ, ਉਸੇ ਤਰ੍ਹਾਂ ਪੈਕ ਕਰਕੇ ਆਪਾਂ ਵਾਲ ਦੇ ਉੱਪਰ ਲਗਾ ਕੇ AC ਨੂੰ ਛੱਡ ਕੇ ਆ ਰਹੇ ਹਾਂ।
ਟਾਈਮ ਤਕਰੀਬਨ 3:30 ਦਾ ਹੋ ਚੁੱਕਾ ਹੈ ਤੇ ਸਵੇਰੇ ਆਪਾਂ ਗਏ ਸੀ ਲਗਭਗ 10:30, 11 ਵਜੇ। ਉਸੇ AC ਤੇ ਆਪਣਾ ਅੱਧੇ ਦਿਨ ਤੋਂ ਵੀ ਜ਼ਿਆਦਾ ਸਮਾਂ ਲੱਗ ਗਿਆ। ਪਰ AC ਦੇ ਵਿੱਚ ਪ੍ਰੋਬਲਮ ਇਹ ਵੀ ਕੋਇਲ ਬਹੁਤ ਜ਼ਿਆਦਾ ਇਨਡੋਰ ਦਾ ਲੀਕ ਹੈ ਤੇ ਜੇ ਆਪਾਂ ਚਾਹੁੰਦੇ ਤੇ ਇਨਡੋਰ ਨੂੰ ਸਾਰੇ ਨੂੰ ਆਪਾਂ ਬਦਲ ਵੀ ਸਕਦੇ ਸੀ, ਪਰ ਉਸ ਚੀਜ਼ ਦੇ ਵਿੱਚ ਵੀ ਜਿਹੜੀ ਕਹਿ ਦਈਏ ਵੀ ਆਪਾਂ ਸੰਤੁਸ਼ਟੀ ਨਹੀਂ ਸੀ ਹੈਗੀ, ਕਿਉਂਕਿ ਜਿਹੜਾ ਉਹਦਾ ਕੋਇਲ ਹੈ ਉਹ ਆਊਟਡੋਰ ਜਿਹੜਾ ਉਹ ਸਿਲਵਰ ਦਾ ਹੈ ਤੇ ਜੇ ਆਪਾਂ ਕਸਟਮਰ ਤੋਂ ਇਨਡੋਰ ਦੇ ਵੀ ਆਪਾਂ ਪੈਸੇ ਲੈ ਕੇ ਇਨਡੋਰ ਆਪਾਂ ਉਹਨੂੰ ਬਦਲ ਦਿੰਦੇ ਤੇ ਫਿਰ ਵੀ ਗਾਂਹ ਕੋਈ ਭਰੋਸਾ ਨਹੀਂ, ਅੱਜ ਖੜ੍ਹ ਜਾਂਦਾ, 6 ਮਹੀਨਿਆਂ ਨੂੰ ਖੜ੍ਹ ਜਾਂਦਾ, ਸਾਲ ਨੂੰ ਖੜ੍ਹ ਜਾਂਦਾ। ਇੱਕ ਤਾਂ ਉਹ ਇਨਡੋਰ ਦੇ ਪੈਸੇ ਲਾਉਂਦਾ, ਦੂਜਾ ਨੰਬਰ ਆਊਟਡੋਰ ਵੀ ਉਹਦਾ ਖਰਾਬ ਹੋ ਜਾਂਦਾ ਤੇ ਉਹਦੇ ਵਿੱਚ ਉਹ ਕਸਟਮਰ ਦਾ ਹੋਰ ਜ਼ਿਆਦਾ ਨੁਕਸਾਨ ਸੀ। ਪਰ ਆਪਾਂ ਨਹੀਂ ਚਾਹੁੰਦੇ ਜੇ ਕਿਸੇ ਨੇ ਆਪਾਂ ਨੂੰ ਮਾਣ ਤਾਣ ਦੇ ਨਾਲ ਬੁਲਾਇਆ, ਕਿਸੇ ਭਰਾ ਨੇ ਬੁਲਾਇਆ ਤੇ ਉਹਦਾ ਜ਼ਿਆਦਾ ਨੁਕਸਾਨ ਹੋਵੇ। ਇਸ ਕਰਕੇ ਆਪਾਂ ਕੰਮ ਨੂੰ ਵਿੱਚ ਛੱਡਣਾ ਤੇ ਅਗਲੇ ਨੂੰ ਇਹ ਸਲਾਹ ਦੇ ਦਿੱਤੀ ਆ ਵੀ ਤੁਸੀਂ ਆਪਣਾ AC ਨਵਾਂ ਲਗਵਾ ਲਓ। ਚਲੋ ਹੁਣ ਇੱਕ ਵਾਰੀ ਕਸਟਮਰ ਦੇ ਪੈਸੇ ਲੱਗ ਜਾਣਗੇ ਤੇ ਕੋਈ 4 ਸਾਲ, 5 ਸਾਲ ਕੋਈ AC ਨੂੰ ਦੇਖਣ ਦੀ ਲੋੜ ਨਹੀਂ ਪੈਗੀ। ਪਰ ਜੇ ਇੱਕ ਵਾਰੀ ਆਪਾਂ ਹੁਣ ਗੈਸ ਦੇ ਪੈਸੇ ਲੈ ਆਉਂਦੇ, ਉਹਨਾਂ ਦੇ ਕਹਿਣ ਤੇ ਮੈਂ ਟਰਾਈ ਜ਼ਰੂਰ ਕੀਤਾ ਵੀ ਮੈਂ ਉਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਜੇ ਆਪਾਂ ਟਰਾਈ ਕਰ ਲੈਂਦੇ, ਜੇ ਇਹਦੇ ਟੈਂਕੀ ਅੱਗੇ ਨਾ ਲੀਕ ਹੋਏ ਤੇ ਫਿਰ ਆਪਾਂ ਇਹਦੇ ਵਿੱਚ ਗੈਸ ਪਾ ਦੇਵਾਂਗੇ, ਅਦਰਵਾਈਜ਼ ਆਪਾਂ ਨੂੰ ਨਵਾਂ ਹੀ ਲੈਣਾ ਪੈਣਾ, ਨਹੀਂ ਤੇ ਆਪਾਂ ਇਨਡੋਰ ਬਦਲਦੇ, ਉਹ ਤੁਹਾਨੂੰ ਸਾਰੀ ਗੱਲਬਾਤ ਦੱਸ ਦਿੱਤੀ ਹੈ। ਸੋ ਇਹ ਸੀ ਆਪਣੀ ਇੱਕ ਛੋਟੀ ਜਿਹੀ ਵੀਡੀਓ ਜਿਹਦੇ ਵਿੱਚ ਤੁਹਾਨੂੰ AC ਦੀ ਲੀਕੇਜ ਬਾਰੇ ਦੱਸਿਆ। ਜੇਕਰ ਵੀਡੀਓ ਪਸੰਦ ਆਈ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।